Beas ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧਣ ਕਰਕੇ ਕਿਸਾਨਾਂ ਦੀ ਹਜ਼ਾਰਾਂ ਏਕੜ ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਉਹ ਬਰਬਾਦ ਹੋ ਚੁੱਕੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਪਹਿਲਾਂ ਪਿੰਡ ਜ਼ਿਲ੍ਹਾ ਤਰਨਤਾਰਨ ਦੇ ਜਲਾਲਾਬਾਦ ਦੀਆਂ, ਜਿੱਥੇ ਤੁਸੀਂ ਦੂਰ ਦੂਰ ਤੱਕ ਨਿਗਾਹ ਮਾਰੋਗੇ ਤਾਂ ਪਾਣੀ ਹੀ ਪਾਣੀ ਨਜ਼ਰ ਆਏਗਾ। ਇੱਥੇ ਜਿਹੜੀ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਝੋਨੇ ਦੀ ਫਸਲ ਹੈ ਜਿਹੜੀ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਤਾਂ ਦੂਰ ਦੂਰ ਤੱਕ ਜਿਹੜੀਆਂ ਮੋਟਰਾਂ ਨੇ, ਬੰਬੀਆਂ ਨੇ, ਉਹ ਵੀ ਡੁੱਬ ਚੁੱਕੀਆਂ ਨੇ ਤੇ ਗੰਨੇ ਦੀ ਫਸਲ ਵੀ ਬੜੀ ਪ੍ਰਭਾਵਿਤ ਹੋਈ ਆ। ਤਾਂ ਕਿਸਾਨ ਸਾਡੇ ਨਾਲ ਮੌਜੂਦ ਨੇ, ਦੁਖੀ ਹੋ ਕੇ ਆਪਣਾ ਹਾਲ ਦੱਸ ਰਹੇ ਨੇ ਤੇ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਕਿ ਆਖਿਰ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਹਰ ਸਾਲ ਹੀ ਉਹਨਾਂ ਨੂੰ ਇਹ ਮਾਰ ਝੱਲਣੀ ਪੈਂਦੀ ਹੈ। ਸਾਡੇ ਨਾਲ ਭਾਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਮਾਸਟਰ ਗੁਰਮੀਤ ਸਿੰਘ ਜੀ, ਜਲਾਲਾਬਾਦ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਸ ਪਿੰਡ ਦਾ ਅਰਬਾਂ ਰੁਪਈਆਂ ਦਾ ਨੁਕਸਾਨ, ਕਣਕ, ਸੌਰੀ ਝੋਨਾ ਔਰ ਗੰਨਾ ਔਰ ਪੱਠੇ ਡੰਗਰਾਂ ਦੇ ਇਹਦਾ ਨੁਕਸਾਨ ਹੋ ਚੁੱਕਾ ਵਾ ਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਪੰਦਰਾਂ ਦਿਨ ਤੋਂ ਅਸੀਂ ਪ੍ਰਭਾਵਿਤ ਹਾਂ, ਜਿਹੜਾ ਕਿ ਮੰਡ ਖੇਤਰ ਦੇ ਥੱਲੇ ਏਰੀਏ 'ਚ ਪਾਣੀ ਰਹਿ ਰਿਹਾ ਸੀ। ਹੁਣ ਦਸ ਦਿਨ ਤੋਂ ਉੱਪਰ ਸਾਰੇ ਪਾਣੀ ਫਿਰ ਰਿਹਾ। ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਤੇ ਸਾਡੇ ਨਾ ਮੌਜੂਦਾ ਐਮ ਐਲ ਏ ਕਦੀ ਵੀ ਕਿਸੇ ਨੇ ਸਾਰ ਨਹੀਂ ਲਈ ਸਾਡੀ। ਅਸੀਂ ਬਹੁਤ ਪਰੇਸ਼ਾਨ ਹਾਂ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਆਹ ਅਰਬਾਂ ਰੁਪਈਆਂ ਦਾ ਜਿਹੜਾ ਨੁਕਸਾਨ ਹੋ ਰਿਹਾ ਵਾ, ਇਹਦਾ ਆ ਕੇ ਜਾਇਜ਼ਾ ਲਿਆ ਜਾਵੇ, ਸਪੈਸ਼ਲ ਗਰਦੌਰੀ ਕਰਕੇ ਕਿਸਾਨਾਂ ਦਾ ਬਣਦਾ ਹੱਕ ਉਹਨਾਂ ਨੂੰ ਦਿੱਤਾ ਜਾਵੇ। ਜਦੋਂ ਸਰਕਾਰ ਨੂੰ ਦਿਸਦਾ ਕਿ ਇੰਨਾ ਵੱਡਾ ਨੁਕਸਾਨ ਹੋ ਗਿਆ, ਫਿਰ ਕਿਉਂ ਡੀਸੀ ਲੈਵਲ ਤੱਕ ਐਸਡੀਐਮ, ਤਹਿਸੀਲਦਾਰ, ਪਟਵਾਰੀ ਕਿਉਂ ਸੁੱਤੇ ਪਏ ਆ? ਕਿਉਂ ਨਹੀਂ ਆ ਕੇ ਸਾਡਾ ਵੇਖਦੇ? ਇਹ ਸਾਡਾ ਹਾਲਾਤ ਵੇਖਣਾ ਆ ਕੇ। ਅੱਜ ਪੁੱਤਾਂ ਵਰਗੀਆਂ ਪਾਲੀਆਂ ਫਸਲਾਂ ਜਿਨ੍ਹਾਂ ਉੱਪਰ ਪੂਰਾ ਹੀ ਖਰਚਾ ਕਰ ਦਿੱਤਾ ਹੈ ਔਰ ਇੰਨਾ ਨੁਕਸਾਨ ਹੋ ਗਿਆ ਕਿ ਅਸੀਂ ਝੱਲ ਹੀ ਨਹੀਂ ਸਕਦੇ। ਇਹ ਕਰਕੇ ਸਾਡੇ ਉੱਪਰ ਮਿਹਰਬਾਨੀ ਕੀਤੀ ਜਾਵੇ ਕਿ ਸਾਡੀ ਸਪੈਸ਼ਲ ਗਰਦੌਰੀ ਕਰਕੇ ਕਿਸਾਨਾਂ ਦਾ ਬਣਦਾ ਹੱਕ ਉਹਨਾਂ ਨੂੰ ਦਿੱਤਾ ਜਾਵੇ, ਮਾਲ ਡੰਗਰ ਦਾ ਖਿਆਲ ਕੀਤਾ ਜਾਵੇ। ਕੋਈ ਪੱਠਾ ਨਹੀਂ ਸਾਡੇ ਕੋਲ। ਸਭ ਤੋਂ ਜਲਾਲਾਬਾਦ ਦੇ ਵਿੱਚ ਮੰਡ ਖੇਤਰ ਏਰੀਆ ਹੈ ਜਿਹਦੇ ਵਿੱਚ ਸਭ ਤੋਂ ਵੱਧ ਫਸਲਾਂ ਹੁੰਦੀਆਂ। ਜੇ ਸੈਂਟਰ ਗੌਰਮੈਂਟ ਨੂੰ ਸਾਡੀਆਂ ਫਸਲਾਂ ਦੀ ਜ਼ਰੂਰਤ ਆ ਤੇ ਫਿਰ ਸਾਡਾ ਨੁਕਸਾਨ ਝੱਲਣ ਦੀ ਵੀ ਜ਼ਰੂਰਤ ਹੋਣੀ ਚਾਹੀਦੀ ਆ। ਮੈਂ ਬੇਨਤੀ ਕਰਦਾ ਵਾਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਉਹਨਾਂ ਦੇ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਵਾਂ, ਸਾਡੇ ਮੌਜੂਦਾ ਐਮ ਐਲ ਏ ਦਲਬੀਰ ਟੌਂਗ ਨੂੰ ਬੇਨਤੀ ਕਰਦਾ ਕਿ ਉਹ ਆ ਕੇ ਸਾਡਾ ਹਾਲਾਤ ਵੇਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਮਾਸਟਰ ਜੀ ਨੇ ਜਿਨ੍ਹਾਂ ਵੱਲੋਂ ਆਪਣਾ ਦੁੱਖ ਜ਼ਾਹਿਰ ਕੀਤਾ ਗਿਆ। ਤਾਂ ਹੋਰ ਵੀ ਇੱਥੇ ਕਿਸਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਪਹਿਲੀ ਵਾਰ ਨਹੀਂ ਹੋਇਆ ਕਿ ਤੁਹਾਡੀਆਂ ਫਸਲਾਂ ਨੂੰ ਨੁਕਸਾਨ ਹੋਇਆ। ਜਦੋਂ ਪਾਣੀ ਆਉਂਦਾ ਤਾਂ ਹਰ ਵਾਰੀ ਨੁਕਸਾਨ ਹੁੰਦਾ, ਤੇ ਤੁਹਾਨੂੰ ਚਾਹੀਦਾ ਕਿ ਸਰਕਾਰਾਂ ਨੂੰ ਇਸ ਦਾ ਕੋਈ ਢੁਕਵਾਂ ਪ੍ਰਬੰਧ ਕਰਨਾ ਚਾਹੀਦਾ?
ਹਰ ਵਾਰੀ ਬਿਲਕੁਲ ਵੜਦਾ ਹੀ ਕੋਈ ਨਹੀਂ।
ਇੱਥੇ ਆਉਂਦਾ ਹੀ ਕੋਈ ਨਹੀਂਗਾ। ਜੇ ਕੱਲ੍ਹ ਪਰਸੋਂ ਆਏ ਆ ਤੇ ਗੇੜਾ ਮਾਰ ਕੇ ਚਲੇ ਗਏ ਆ, ਇਹ ਨਹੀਂ ਵੇਖਿਆ ਪਾਣੀ ਪਾਣੀ ਹੁਣ ਪਰਸੋਂ ਦਾ ਬਹੁਤ ਜ਼ਿਆਦਾ ਹੈ। ਹੁਣ ਤੁਸੀਂ ਖਲੋਤੇ ਕੰਢੇ ਤੇ ਵੇਖਣ ਦੇ ਕੀ ਬਣ ਰਿਹਾ। ਸਾਡੇ ਡੰਗਰ ਵੀ ਭੁੱਖੇ ਮਰਨ ਡੇ ਆ, ਪੱਠਾ ਹੈ ਕੋਈ ਨਹੀਂ, ਕੀ ਪਾਵਾਂਗੇ ਉਹਨਾਂ ਨੂੰ? ਬਾਕੀ ਬੇਨਤੀ ਆ, ਮੰਗ ਇਹੋ ਹੀ ਆ ਸਾਡਾ ਵਾ, ਸਾਨੂੰ ਹੱਕ ਦੇਣ।
ਕੀ ਮੰਗ ਕਰਦੇ ਹੋ?
ਜਿੰਨਾ ਸਾਡਾ ਖਰਚ ਹੋਇਆ ਝੋਨੇ ਤੇ ਪੱਕੇ ਹੀ ਹੁਣ ਹੁਣ ਸਾਰੇ ਦਿਨ ਥੋੜ੍ਹੇ ਰਹਿ ਗਏ ਝੋਨੇ, ਪੰਦਰਾਂ ਵੀਹ ਦਿਨ ਤੇ ਪੱਕੀ ਫਸਲ ਸਾਡੀ ਚੱਲ ਗਈ। ਸਾਡਾ ਹਾਲ ਕੀ ਆ, ਕਿਤੇ ਜਾਵਾਂਗੇ ਅਸੀਂ ਜੋ ਸਾਡੇ ਕੋਲ ਫਸਲਾਂ ਹੀ ਮਾਰੀਆਂ ਗਈਆਂ। ਹਾਂਜੀ, ਬਸ ਇੰਨੀ ਗੱਲ ਹੈ।
ਸੋ ਇਹ ਵੱਖ-ਵੱਖ ਕਿਸਾਨ ਨੇ ਪਿੰਡ ਜਲਾਲਾਬਾਦ ਦੇ ਇਕੱਤਰ ਹੋਏ ਨੇ, ਤਾਂ ਮੰਗ ਇੱਕੋ ਹੀ ਹੈ ਕਿ ਜਿਹੜਾ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ। ਤਾਂ ਪ੍ਰਸ਼ਾਸਨ ਅਧਿਕਾਰੀਆਂ ਨੂੰ ਇਹਨਾਂ ਵੱਲੋਂ ਵੀ ਲਗਾਤਾਰ ਇਹੀ ਬੇਨਤੀ ਹੈ ਕਿ ਇੱਥੇ ਆਣ ਕੇ ਮੌਕਾ ਦੇਖਿਆ ਜਾਵੇ ਤੇ ਸਪੈਸ਼ਲ ਗਿਰਦਾਵਰੀ ਕਰਾ ਕੇ ਜਿਹੜੀਆਂ ਇਹਨਾਂ ਜਿਹੜੀਆਂ ਜੋ ਨੁਕਸਾਨ ਹੋਇਆ ਹੈ ਫਸਲਾਂ ਦਾ, ਉਹਨਾਂ ਦਾ ਮੁਆਵਜ਼ੇ ਦੀ ਮੰਗ ਇਹਨਾਂ ਕਿਸਾਨਾਂ ਵੱਲੋਂ ਕੀਤੀ ਜਾਈ ਹੈ। ਹੁਣ ਦੇਖਣਾ ਹੋਵੇਗਾ ਕਿ ਕਦ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਆਣ ਕੇ ਇਹਨਾਂ ਦੀ ਸਾਰ ਲਏਗਾ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, Dainik Savera ਟੀਵੀ, ਖਡੂਰ ਸਾਹਿਬ। Beas ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧਣ ਕਰਕੇ ਕਿਸਾਨਾਂ ਦੀ ਹਜ਼ਾਰਾਂ ਏਕੜ ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਉਹ ਬਰਬਾਦ ਹੋ ਚੁੱਕੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਪਹਿਲਾਂ ਪਿੰਡ ਜ਼ਿਲ੍ਹਾ ਤਰਨਤਾਰਨ ਦੇ ਜਲਾਲਾਬਾਦ ਦੀਆਂ, ਜਿੱਥੇ ਤੁਸੀਂ ਦੂਰ ਦੂਰ ਤੱਕ ਨਿਗਾਹ ਮਾਰੋਗੇ ਤਾਂ ਪਾਣੀ ਹੀ ਪਾਣੀ ਨਜ਼ਰ ਆਏਗਾ। ਇੱਥੇ ਜਿਹੜੀ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਝੋਨੇ ਦੀ ਫਸਲ ਹੈ ਜਿਹੜੀ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਤਾਂ ਦੂਰ ਦੂਰ ਤੱਕ ਜਿਹੜੀਆਂ ਮੋਟਰਾਂ ਨੇ, ਬੰਬੀਆਂ ਨੇ, ਉਹ ਵੀ ਡੁੱਬ ਚੁੱਕੀਆਂ ਨੇ ਤੇ ਗੰਨੇ ਦੀ ਫਸਲ ਵੀ ਬੜੀ ਪ੍ਰਭਾਵਿਤ ਹੋਈ ਆ। ਤਾਂ ਕਿਸਾਨ ਸਾਡੇ ਨਾਲ ਮੌਜੂਦ ਨੇ, ਦੁਖੀ ਹੋ ਕੇ ਆਪਣਾ ਹਾਲ ਦੱਸ ਰਹੇ ਨੇ ਤੇ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਕਿ ਆਖਿਰ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਹਰ ਸਾਲ ਹੀ ਉਹਨਾਂ ਨੂੰ ਇਹ ਮਾਰ ਝੱਲਣੀ ਪੈਂਦੀ ਹੈ। ਸਾਡੇ ਨਾਲ ਭਾਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਮਾਸਟਰ ਗੁਰਮੀਤ ਸਿੰਘ ਜੀ, ਜਲਾਲਾਬਾਦ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਸ ਪਿੰਡ ਦਾ ਅਰਬਾਂ ਰੁਪਈਆਂ ਦਾ ਨੁਕਸਾਨ, ਕਣਕ ਸੌਰੀ ਝੋਨਾ ਔਰ ਗੰਨਾ ਔਰ ਪੱਠੇ ਡੰਗਰਾਂ ਦੇ ਇਹਦਾ ਨੁਕਸਾਨ ਹੋ ਚੁੱਕਾ ਵਾ ਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਪੰਦਰਾਂ ਦਿਨ ਤੋਂ ਅਸੀਂ ਪ੍ਰਭਾਵਿਤ ਹਾਂ, ਜਿਹੜਾ ਕਿ ਮੰਡ ਖੇਤਰ ਦੇ ਥੱਲੇ ਏਰੀਏ 'ਚ ਪਾਣੀ ਰਹਿ ਰਿਹਾ ਸੀ। ਹੁਣ ਦਸ ਦਿਨ ਤੋਂ ਉੱਪਰ ਸਾਰੇ ਪਾਣੀ ਫਿਰ ਰਿਹਾ। ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਤੇ ਸਾਡੇ ਨਾ ਮੌਜੂਦਾ ਐਮ ਐਲ ਏ ਕਦੀ ਵੀ ਕਿਸੇ ਨੇ ਸਾਰ ਨਹੀਂ ਲਈ ਸਾਡੀ। ਅਸੀਂ ਬਹੁਤ ਪਰੇਸ਼ਾਨ ਹਾਂ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਆਹ ਅਰਬਾਂ ਰੁਪਈਆਂ ਦਾ ਜਿਹੜਾ ਨੁਕਸਾਨ ਹੋ ਰਿਹਾ ਵਾ, ਇਹਦਾ ਆ ਕੇ ਜਾਇਜ਼ਾ ਲਿਆ ਜਾਵੇ, ਸਪੈਸ਼ਲ ਗਰਦੌਰੀ ਕਰਕੇ ਕਿਸਾਨਾਂ ਦਾ ਬਣਦਾ ਹੱਕ ਉਹਨਾਂ ਨੂੰ ਦਿੱਤਾ ਜਾਵੇ। ਜਦੋਂ ਸਰਕਾਰ ਨੂੰ ਦਿਸਦਾ ਕਿ ਇੰਨਾ ਵੱਡਾ ਨੁਕਸਾਨ ਹੋ ਗਿਆ, ਫਿਰ ਕਿਉਂ ਡੀਸੀ ਲੈਵਲ ਤੱਕ ਐਸਡੀਐਮ, ਤਹਿਸੀਲਦਾਰ, ਪਟਵਾਰੀ ਕਿਉਂ ਸੁੱਤੇ ਪਏ ਆ? ਕਿਉਂ ਨਹੀਂ ਆ ਕੇ ਸਾਡਾ ਵੇਖਦੇ? ਇਹ ਸਾਡਾ ਹਾਲਾਤ ਵੇਖਣਾ ਆ ਕੇ। ਅੱਜ ਪੁੱਤਾਂ ਵਰਗੀਆਂ ਪਾਲੀਆਂ ਫਸਲਾਂ ਜਿਨ੍ਹਾਂ ਉੱਪਰ ਪੂਰਾ ਹੀ ਖਰਚਾ ਕਰ ਦਿੱਤਾ ਹੈ ਔਰ ਇੰਨਾ ਨੁਕਸਾਨ ਹੋ ਗਿਆ ਕਿ ਅਸੀਂ ਝੱਲ ਹੀ ਨਹੀਂ ਸਕਦੇ।
ਇਹ ਕਰਕੇ ਸਾਡੇ ਉੱਪਰ ਮਿਹਰਬਾਨੀ ਕੀਤੀ ਜਾਵੇ ਕਿ ਸਾਡੀ ਸਪੈਸ਼ਲ ਗਰਦੌਰੀ ਕਰਕੇ ਕਿਸਾਨਾਂ ਦਾ ਬਣਦਾ ਹੱਕ ਉਹਨਾਂ ਨੂੰ ਦਿੱਤਾ ਜਾਵੇ, ਮਾਲ ਡੰਗਰ ਦਾ ਖਿਆਲ ਕੀਤਾ ਜਾਵੇ। ਕੋਈ ਪੱਠਾ ਨਹੀਂ ਸਾਡੇ ਕੋਲ। ਸਭ ਤੋਂ ਜਲਾਲਾਬਾਦ ਦੇ ਵਿੱਚ ਮੰਡ ਖੇਤਰ ਏਰੀਆ ਹੈ ਜਿਹਦੇ ਵਿੱਚ ਸਭ ਤੋਂ ਵੱਧ ਫਸਲਾਂ ਹੁੰਦੀਆਂ। ਜੇ ਸੈਂਟਰ ਗੌਰਮੈਂਟ ਨੂੰ ਸਾਡੀਆਂ ਫਸਲਾਂ ਦੀ ਜ਼ਰੂਰਤ ਆ ਤੇ ਫਿਰ ਸਾਡਾ ਨੁਕਸਾਨ ਝੱਲਣ ਦੀ ਵੀ ਜ਼ਰੂਰਤ ਹੋਣੀ ਚਾਹੀਦੀ ਆ। ਮੈਂ ਬੇਨਤੀ ਕਰਦਾ ਵਾਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਉਹਨਾਂ ਦੇ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਵਾਂ, ਸਾਡੇ ਮੌਜੂਦਾ ਐਮ ਐਲ ਏ ਦਲਬੀਰ ਟੌਂਗ ਨੂੰ ਬੇਨਤੀ ਕਰਦਾ ਕਿ ਉਹ ਆ ਕੇ ਸਾਡਾ ਹਾਲਾਤ ਵੇਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਮਾਸਟਰ ਜੀ ਨੇ ਜਿਨ੍ਹਾਂ ਵੱਲੋਂ ਆਪਣਾ ਦੁੱਖ ਜ਼ਾਹਿਰ ਕੀਤਾ ਗਿਆ, ਤਾਂ ਹੋਰ ਵੀ ਇੱਥੇ ਕਿਸਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਪਹਿਲੀ ਵਾਰ ਨਹੀਂ ਹੋਇਆ ਕਿ ਤੁਹਾਡੀਆਂ ਫਸਲਾਂ ਨੂੰ ਨੁਕਸਾਨ ਹੋਇਆ, ਜਦੋਂ ਪਾਣੀ ਆਉਂਦਾ ਤਾਂ ਹਰ ਵਾਰੀ ਨੁਕਸਾਨ ਹੁੰਦਾ, ਤੇ ਤੁਹਾਨੂੰ ਚਾਹੀਦਾ ਕਿ ਸਰਕਾਰਾਂ ਨੂੰ ਇਸ ਦਾ ਕੋਈ ਢੁਕਵਾਂ ਪ੍ਰਬੰਧ ਕਰਨਾ ਚਾਹੀਦਾ?
ਹਰ ਵਾਰੀ ਹਰ ਵਾਰ ਬਿਲਕੁਲ ਵੜਦਾ ਹੀ ਕੋਈ ਨਹੀਂ ਇੱਥੇ, ਆਉਂਦਾ ਹੀ ਕੋਈ ਨਹੀਂਗਾ। ਜੇ ਕੱਲ ਪਰਸੋਂ ਆਏ ਆ ਤੇ ਗੇੜਾ ਮਾਰ ਕੇ ਚਲੇ ਗਏ ਆ, ਇਹ ਨਹੀਂ ਵੇਖਿਆ ਪਾਣੀ ਪਾਣੀ ਹੁਣ ਪਰਸੋਂ ਦਾ ਬਹੁਤ ਜ਼ਿਆਦਾ ਹੈ। ਹੁਣ ਤੁਸੀਂ ਖਲੋਤੇ ਕੰਢੇ ਤੇ ਵੇਖਣ ਦੇ ਕੀ ਬਣ ਡਿਆ। ਸਾਡੇ ਡੰਗਰ ਵੀ ਭੁੱਖੇ ਮਰਨ ਡੇ ਆ, ਪੱਠਾ ਹੈ ਕੋਈ ਨਹੀਂ, ਕੀ ਪਾਵਾਂਗੇ ਉਹਨਾਂ ਨੂੰ? ਬਾਕੀ ਬੇਨਤੀ ਆ, ਮੰਗ ਇਹੋ ਹੀ ਆ ਸਾਡਾ ਵਾ, ਸਾਨੂੰ ਹੱਕ ਦੇਣ।
ਕੀ ਮੰਗ ਕਰਦੇ ਹੋ?
ਜਿੰਨਾ ਸਾਡਾ ਖਰਚ ਹੋਇਆ ਝੋਨੇ ਤੇ ਪੱਕੇ ਹੀ ਹੁਣ ਹੁਣ ਸਾਰੇ ਦਿਨ ਥੋੜੇ ਰਹਿ ਗਏ ਝੋਨੇ, ਪੰਦਰਾਂ ਵੀਹ ਦਿਨ, ਤੇ ਪੱਕੀ ਫਸਲ ਸਾਡੀ ਚੱਲ ਗਈ। ਸਾਡਾ ਹਾਲ ਕੀ ਆ, ਕਿਤੇ ਜਾਵਾਂਗੇ ਜੋ ਸਾਡੇ ਕੋਲ ਫਸਲਾਂ ਹੀ ਮਾਰੀਆਂ ਗਈਆਂ। ਹਾਂਜੀ, ਬਸ ਇੰਨੀ ਗੱਲ ਹੈ।
ਸੋ ਇਹ ਵੱਖ-ਵੱਖ ਕਿਸਾਨ ਨੇ ਪਿੰਡ ਜਲਾਲਾਬਾਦ ਦੇ ਇਕੱਤਰ ਹੋਏ ਨੇ, ਤਾਂ ਮੰਗ ਇੱਕੋ ਹੀ ਹੈ ਕਿ ਜਿਹੜਾ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ। ਤਾਂ ਪ੍ਰਸ਼ਾਸਨ ਅਧਿਕਾਰੀਆਂ ਨੂੰ ਇਹਨਾਂ ਵੱਲੋਂ ਵੀ ਲਗਾਤਾਰ ਇਹੀ ਬੇਨਤੀ ਹੈ ਕਿ ਇੱਥੇ ਆਣ ਕੇ ਮੌਕਾ ਦੇਖਿਆ ਜਾਵੇ ਤੇ ਸਪੈਸ਼ਲ ਗਿਰਦਾਵਰੀ ਕਰਾ ਕੇ ਜਿਹੜੀਆਂ ਇਹਨਾਂ ਜਿਹੜੀਆਂ ਜੋ ਨੁਕਸਾਨ ਹੋਇਆ ਹੈ ਫਸਲਾਂ ਦਾ, ਉਹਨਾਂ ਦਾ ਮੁਆਵਜ਼ੇ ਦੀ ਮੰਗ ਇਹਨਾਂ ਕਿਸਾਨਾਂ ਵੱਲੋਂ ਕੀਤੀ ਜਾਈ ਹੈ। ਹੁਣ ਦੇਖਣਾ ਹੋਵੇਗਾ ਕਿ ਕਦ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਆਣ ਕੇ ਇਹਨਾਂ ਦੀ ਸਾਰ ਲਏਗਾ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, Dainik Savera ਟੀਵੀ, ਖਡੂਰ ਸਾਹਿਬ।